ਵੈਸੇ ਨਾ ਜਿਹੜਾ ਅੰਧ ਭਗਤੀ ਵਾਲਾ ਨਸ਼ਾ, ਉਹ ਸਾਰੇ ਨਸ਼ਿਆਂ ਨਾਲੋਂ ਭੈੜਾ, ਮੰਨੋ ਚਾਹੇ ਨਾ ਮੰਨੋ। ਆ ਮਾੜੀ ਜਿਹੀ ਵੀਡੀਓ ਦੇਖਿਓ, ਫੇਰ ਕਰਦੇ ਆ ਗੱਲ।
सभी को हर हर महादेव। जिस परिवार में अभी मैं आया हूं उनके घर पर एक चमत्कार हो रहा है। इस परिवार ने जब अपने घर पर फ्रिज को खोला तो फ्रिज का जो इनका फ्रीजर होता है, उस फ्रीजर में इन्हें दर्शन हुए बाबा भोलेनाथ के। आप भी दर्शन कीजिए। देखिए, इनके घर पर साक्षात भोलेनाथ एक शिवलिंग के तौर पर बर्फ में बने हुए हैं, जो कि इनके फ्रीजर में दर्शन हो रहे हैं। और ये दर्शन इनको जो है होली वाले दिन से हो रहे हैं। होली वाले दिन जब इन्होंने अपने घर पे फ्रिज खोला तो उस फ्रिज के अंदर इन्होंने क्या देखते हैं कि अंदर जहां पर आप बर्फ वगैरह बनती है फ्रीजर के अंदर, वहां पर जो है भोलेनाथ की आकृति शिवलिंग के तौर पर बर्फ की पूरी पूरी आकृति दिख रही है और आज तक उसी तरह की आकृति बनी हुई है। लोग यहां पर दर्शनों के लिए आ रहे हैं।
ਅੱਛਾ ਜੀ, ਫਰਿੱਜ ਦੇ ਵਿੱਚ ਨਾ ਏਅਰ ਕੂਲਿੰਗ ਜ਼ਿਆਦਾ ਹੋਣ ਦੀ ਵਜ੍ਹਾ ਨਾਲ ਨਾ ਉਹ ਫਰਿੱਜ ਜਿਹੜੀ ਆ ਉਹ ਇੱਕ ਪਾਸੇ ਨੂੰ ਝੁਕਾਅ ਹੋਏਗਾ ਉਹਦਾ ਵੀ, ਨੀਵੀਂ ਹੋਏਗੀ, ਤੇ ਉਧਰ ਆ ਕੇ ਜਿਹੜਾ ਨਾ ਉਹ ਫਰਿੱਜ ਦੀ ਬਰਫ਼ ਜਿਹੜੀ ਆ ਨਾ ਉਹ ਇਕੱਠੀ ਹੋ ਗਈ। ਲੇਕਿਨ ਇਹਨਾਂ ਲੋਕਾਂ ਨੇ ਕੀ ਆ ਵੀ ਜਿਹੜੇ ਪਖੰਡਵਾਦ ਦੇ ਵਿੱਚ ਫਸੇ ਹੋਏ ਆ, ਵੀ ਜਿਹੜੇ ਗੋਲ ਚੀਜ਼ ਨੂੰ, ਹਰੇਕ ਗੋਲ ਚੀਜ਼ ਨੂੰ ਉਹ ਸ਼ਿਵਲਿੰਗ ਹੀ ਮੰਨ ਲੈਂਦੇ ਆ, ਵੀ ਗੋਲ ਪੱਥਰ ਪਿਆ ਹੋਵੇ ਕਿਤੇ ਉਹਨੂੰ ਪੂਜਣ ਲੱਗ ਪੈਂਦੇ ਆ, ਘਰ ਦੇ ਵਿੱਚ ਰੱਖ ਲੈਂਦੇ ਆ ਲਿਆ ਕੇ। ਜਾਣੀ ਕਿ ਇਹ ਸਾਰੇ ਦਾ ਸਾਰਾ ਕੀ ਆ, ਪਖੰਡ ਤੇ ਅੰਧ ਵਿਸ਼ਵਾਸ ਦੇ ਵਿੱਚ ਲੋਕੀ ਫਸੇ ਹੋਏ ਆ। ਹੁਣ ਫਰਿੱਜ ਦੇ ਵਿੱਚ ਕੀ ਆ, ਏਅਰ ਕੂਲਿੰਗ ਜਿਹੜਾ ਖਾਨਾ ਵਾ, ਜਿਹੜਾ ਬਰਫ਼ ਵਾਲਾ ਖਾਨਾ ਵਾ, ਉਹਦੇ ਵਿੱਚ ਬਰਫ਼ ਹੀ ਇਕੱਠੀ ਹੋਏਗੀ, ਹੋਰ ਉਹਦੇ ਵਿੱਚ ਕੀ ਆ, ਉੱਥੇ ਦਾਣੇ ਇਕੱਠੇ ਹੋਣੇ ਆ। ਇਹ ਵੀ ਤਾਂ ਸੋਚ ਕੇ ਦੇਖੋ ਨਾ। ਹੁਣ ਜਿਹਨਾਂ ਦੀਆਂ ਫਰਿੱਜਾਂ ਲੈਵਲ ਤੇ ਪਈਆਂ ਹੋਣਗੀਆਂ, ਪੂਰਿਆਂ ਤੇ ਪੂਰੇ ਲੈਵਲ ਤੇ ਪਈਆਂ ਹੋਣਗੀਆਂ, ਉਹਨਾਂ ਦੇ ਵਿੱਚ ਤਾਂ ਪੂਰਾ ਕੇਦਾਰਨਾਥ ਵਸਿਆ ਹੁੰਦਾ, ਉੱਥੇ ਵੀ ਕਰਿਆ ਕਰੋ ਪੂਜਾ। ਫੇਰ ਇਹਨਾਂ ਚੀਜ਼ਾਂ ਦੇ ਵਿੱਚੋਂ ਸਾਨੂੰ ਬਾਹਰ ਨਿਕਲਣ ਦੀ ਲੋੜ ਆ। ਇਹਨਾਂ ਚੀਜ਼ਾਂ ਦੇ ਵਿੱਚ ਸਾਡਾ ਕੋਈ ਨਹੀਂ ਫਾਇਦਾ ਹੋਣਾ ਵੀ ਅਸੀਂ ਮੱਥੇ ਟੇਕੀ ਜਾਓ। ਲੋਕੀ ਉਹ ਪੱਤਰਕਾਰ ਆ ਕੇ ਦੱਸਣ ਡਿਆ ਵੀ ਲੋਕੀ ਦਰਸ਼ਨ ਕਰਨ ਆਉਂਦੇ ਆ। ਹੁਣ ਮਾੜੀ ਜਿਹੀ ਇਹ ਵੀਡੀਓ ਵਾਇਰਲ ਹੋਈ ਤੇ ਲੋਕਾਂ ਨੇ ਦੂਰੋਂ ਦੂਰੋਂ ਦਰਸ਼ਨ ਕਰਨੇ ਆ ਆਉਣ ਲੱਗ ਪੈਣਾ, ਲੋਕਾਂ ਨੇ ਇੱਥੇ ਲੰਗਰ ਵੀ ਲੱਗਣ ਲੱਗ ਪੈਣੇ ਆ, ਇੱਥੇ ਫਰਿੱਜ ਵਾਲਾ ਬਾਬਾ ਕਹਾਉਣ ਲੱਗ ਪੈਣਾ। ਤੇ ਮਾੜਾ ਜਿਹਾ ਅੱਧਾ ਘੰਟਾ ਅੱਧਾ ਘੰਟਾ ਮਾੜਾ ਜਿਹਾ ਬਿਜਲੀ ਦਾ ਕੱਟ ਲੱਗ ਜੇ ਜਾਂ ਤੁਸੀਂ ਫਰਿੱਜ ਨੂੰ ਬੰਦ ਕਰ ਦਿਓ ਤੇ ਦੇਖੋ ਭੋਲੇਨਾਥ ਜਾਂਦੇ ਕਿੱਥੇ ਆ। ਫਿਰ ਲੋਕਾਂ ਨੇ ਕੀ ਆ, ਜਿਹੜੇ ਅੰਧ ਵਿਸ਼ਵਾਸੀ ਲੋਕ ਆ, ਫਿਰ ਲੋਕਾਂ ਨੇ ਪਾਣੀ ਦੀਆਂ ਉੱਥੋਂ ਚੁਲੀਆਂ ਭਰ ਭਰ ਕੇ ਪੀ ਜਾਣੀਆਂ ਕਿ ਭੋਲੇਨਾਥ ਜਿਹੜੇ ਆ ਉਹ ਗੰਗਾ ਦੇ ਵਿੱਚ ਬਦਲ ਗਏ ਆ।
ਜਾਣੀ ਕਿ ਜੀਣ ਨਹੀਂ ਦੇਣਾ ਲੋਕਾਂ ਨੂੰ, ਵੀ ਲੋਕਾਂ ਨੂੰ ਅੰਧ ਵਿਸ਼ਵਾਸ ਦੇ ਵਿੱਚੋਂ ਬਾਹਰ ਨਹੀਂ ਨਿਕਲਣ ਦੇਣਾ। ਹੁਣ ਤੇ ਪੱਤਰਕਾਰੀ ਵੀ ਸਿਰਫ ਇਸੇ ਚੱਕਰ ਦੇ ਵਿੱਚ ਰਹਿ ਗਈ ਆ ਵੀ ਜਿਹੜਾ ਕਿਹੜਾ ਦੇਖ ਲਓ ਪੱਤਰਕਾਰ, ਉਹ ਕਿਤੇ ਸ਼ਿਵਲਿੰਗ ਕਿਤੇ ਕਿਸੇ ਦੀ ਕਿਚਨ ਦੇ ਵਿੱਚੋਂ ਨਿਕਲ ਆਉਂਦਾ, ਕਿਸੇ ਦੇ ਬਾਥਰੂਮ ਦੇ ਵਿੱਚੋਂ ਨਿਕਲ ਆਉਂਦਾ ਆ। ਕਈ ਵੀਡੀਓ ਵਾਇਰਲ ਹੋਈਆਂ। ਯਾਰ, ਇਹਨਾਂ ਚੀਜ਼ਾਂ ਦੇ ਦਾ ਕੋਈ ਫਾਇਦਾ ਹੈਗਾ, ਤੁਸੀਂ ਦੱਸੋ? ਅਸੀਂ ਜੁੱਗਾਂ ਜੁਗਾਂਤਰਾਂ ਤੋਂ ਇਹਨਾਂ ਚੀਜ਼ਾਂ ਦੇ ਪਿੱਛੇ ਫਸੇ ਹੋਏ ਆ। ਤਿੰਨ ਹਜ਼ਾਰ ਸਾਲਾਂ ਦੇ ਵਿੱਚ ਪੰਦਰਾਂ ਹਜ਼ਾਰ ਯੁੱਧ ਲੜੇ ਆ ਅਸੀਂ। ਅਸੀਂ ਉਹਨਾਂ ਦੇ ਬਾਰੇ ਨਹੀਂ ਪੜ੍ਹਨਾ ਵੀ ਉਹ ਯੁੱਧ ਕਿਉਂ ਲੜੇ ਆ ਅਸੀਂ, ਕਿਉਂਕਿ ਇਹਨਾਂ ਲੋਕਾਂ ਨੇ ਸਾਨੂੰ ਸਿਰਫ ਤੇ ਸਿਰਫ ਕੀ ਆ, ਪੂਜਾ ਪਾਠ ਮੰਤਰਾਂ ਦੇ ਵਿੱਚ ਸਾਨੂੰ ਸਿਰਫ ਜਕੜ ਕੇ ਰੱਖਿਆ ਹੋਇਆ ਵੀ ਜੋ ਕਰੇਗਾ ਰੱਬ ਕਰੇਗਾ, ਜੋ ਕਰਦਾ ਰੱਬ ਕਰਦਾ। ਲੇਕਿਨ ਆਪਣੀ ਸਾਡੀ ਹੋਂਦ ਜਿਹੜੀ ਆ ਨਾ, ਉਹ ਖਤਮ ਕਰ ਦਿੱਤੀ ਹੋਈ ਆ ਇਹਨਾਂ ਲੋਕਾਂ ਨੇ। ਵੀ ਜਿਹੜੇ ਆ ਜਿਹੜੇ ਜਿਨ੍ਹਾਂ ਨੇ ਧੰਦਾ ਚਲਾਇਆ ਹੋਇਆ, ਵੀ ਜਿਹਨਾਂ ਦਾ ਚੱਲਦਾ, ਤੁਹਾਡਾ ਤਾਂ ਉੱਜੜ ਰਿਹਾ ਲੇਕਿਨ ਉਹਨਾਂ ਦਾ ਬਣਨ ਡਿਆ, ਵੀ ਜਿਹਨਾਂ ਨੂੰ ਇਹਨਾਂ ਦਾ ਫਾਇਦਾ ਹੁੰਦਾ, ਵੀ ਜਿਹੜੇ ਮੱਥੇ ਟਿਕਾ ਰਹੇ ਆ, ਤੁਹਾਡੇ ਕੋਲ ਪੂਜਾ ਕਰਾ ਰਹੇ ਆ, ਕਿੱਡਾ ਵੱਡਾ ਬਿਜ਼ਨਸ ਆ ਇਹਨਾਂ ਦਾ। ਆ ਜੋਤਾਂ ਵਿਕ ਰਹੀਆਂ, ਫੋਟੋਆਂ ਵਿਕ ਰਹੀਆਂ। ਯਾਰ, ਤੁਸੀਂ ਇਹਨਾਂ ਦੇ ਬਾਰੇ ਵੀ ਤਾਂ ਕੁਛ ਸੋਚੋ ਨਾ। ਸੌ ਰੁਪਏ ਦੀ ਤੁਸੀਂ ਸ਼ਰਟ ਨਹੀਂ ਲੈ ਸਕਦੇ, ਦੋ ਸੌ ਰੁਪਏ ਦੀ, ਤੁਸੀਂ ਪੰਜ ਸੌ ਰੁਪਏ ਦੀ ਫੋਟੋ ਚੱਕ ਕੇ ਘਰ ਲਿਆ ਦਿੰਦੇ ਆ ਵੀ ਉਹਦੀ ਪੂਜਾ ਕਰਨੀ ਆ ਆ ਕੇ ਤੁਸੀਂ। ਫੋਟੋਆਂ ਜੋਗੇ ਤੁਹਾਡੇ ਕੋਲ, ਜੋਤਾਂ ਜੋਗੇ ਤੁਹਾਡੇ ਕੋਲ ਪੈਸੇ ਹੈਗੇ ਆ। ਇਹ ਸਾਰੇ ਦਾ ਸਾਰਾ ਪਖੰਡ ਆ। ਇਸ ਪਖੰਡ ਦੇ ਵਿੱਚੋਂ ਸਾਨੂੰ ਬਾਹਰ ਨਿਕਲਣਾ ਪਏਗਾ, ਕਿਉਂਕਿ ਅਸੀਂ ਗੁਲਾਮ ਹੀ ਇਹਨਾਂ ਦੇ ਹੋਏ ਪਏ ਆ, ਇਹਨਾਂ ਪਖੰਡੀਆਂ ਦੇ, ਜਿਹੜੇ ਸਾਨੂੰ ਪਖੰਡ ਕਰਕੇ ਦੱਸਦੇ ਆ, ਤੇ ਅਸੀਂ ਇਹਨਾਂ ਦੇ ਜਾਲ ਦੇ ਵਿੱਚ ਫਸੇ ਹੋਏ ਆ। ਭਰਾਵੋ, ਬੇਨਤੀ ਇਹੋ ਹੀ ਆ ਕਿ ਅਗਰ ਜੇ ਆਪਣੀਆਂ ਆਉਣ ਵਾਲੀਆਂ ਨਸਲਾਂ, ਆਪਣੀਆਂ ਪੀੜ੍ਹੀਆਂ ਬਚਾਉਣੀਆਂ ਨਾ, ਤੇ ਇਹਨਾਂ ਦੇ ਸਾਨੂੰ ਜਾਲ ਦੇ ਵਿੱਚੋਂ ਬਾਹਰ ਨਿਕਲਣਾ ਪਏਗਾ, ਨਹੀਂ ਤੇ ਅਸੀਂ ਨਹੀਂ ਬਚਦੇ। ਕਿਉਂਕਿ ਅਸੀਂ ਚਲੋ ਜੇ ਬੰਦਾ ਦੂਸਰਾ ਨਸ਼ਾ ਕਰਦਾ ਨਾ, ਕੋਈ ਗਾਂਜਾ, ਭੁੱਕੀ, ਸ਼ਰਾਬ ਆ, ਉਹ ਤੇ ਚਲੋ ਠੀਕ ਆ ਵੀ ਇੱਕ ਬੰਦੇ ਨੂੰ ਨਸ਼ਾ ਫੜਦਾ, ਘਰ ਦੇ ਵਿੱਚੋਂ ਇੱਕ ਹੋਏਗਾ, ਲੇਕਿਨ ਇਹ ਜਿਹੜਾ ਨਸ਼ਾ ਨਾ, ਜਿਹੜਾ ਆ ਝੂਠੀ ਬੰਦਗੀ ਦਾ ਨਸ਼ਾ, ਝੂਠਾ ਜਿਹੜਾ ਵੀ ਪੱਥਰਾਂ ਨੂੰ ਪੂਜ ਦੀ ਪੂਜਾ ਕਰਾਈ ਜਾਂਦੇ ਆ, ਕਬਰਾਂ ਦੀ ਪੂਜਾ ਕਰਾਈ ਜਾਂਦੇ ਆ, ਲੇਕਿਨ ਇਹਦੇ ਨਾਲੋਂ ਨਸ਼ਾ ਕੋਈ ਵੀ ਨਹੀਂ ਗਾ ਭੈੜਾ। ਇਸ ਕਰਕੇ ਸਾਨੂੰ ਇਹਨਾਂ ਨਸ਼ਿਆਂ ਦੇ ਵਿੱਚੋਂ ਬਾਹਰ ਨਿਕਲਣਾ ਪਏਗਾ।